ਲੋਹਾ ਕੰਚਨ ਸਮ ਕਰ ਜਾਣੈ, ਤੇ ਮੂਰਤ ਭਗਵਾਨਾ, ਤੇ ਮੂਰਤ ਭਗਵਾਨਾ। ਤੇਰਾ ਜਨ ਤੇਰਾ ਜਨ ਏਕ ਆਦਿ ਕੋਈ, ਤੇਰਾ ਜਨ ਏਕ ਆਦਿ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰ ਅੱਜ ਜੋ ਫਰਮਾਨ ਕਰ ਰਹੇ ਨੇ, ਜੋ ਗੁਰਬਾਣੀ ਪਿਤਾ ਪ੍ਰਮਾਤਮਾ ਆਪਾਂ ਨੂੰ ਸਮਝਾ ਰਹੇ ਨੇ ਗੁਰੂ ਪਿਆਰਿਓ, ਅੱਜ ਬੜੀਆਂ ਸੋਹਣੀਆਂ ਵਿਚਾਰਾਂ ਨੇ। ਜੋ ਇਸ ਬੰਦੇ ਨੂੰ ਮਾੜੇ ਕੰਮਾਂ ਤੋਂ ਰੋਕਣ ਵਾਸਤੇ, ਭਾਵ ਅਸੀਂ ਜੋ ਸੰਸਾਰ ਦੇ ਵਿੱਚ ਮਾੜੇ ਕੰਮ ਕਰਦੇ ਹਾਂ, ਮਾੜੇ ਕੰਮ ਇਹ ਬੰਦਾ ਨਾ ਕਰੇ। ਸਾਨੂੰ ਗੁਰਬਾਣੀ ਅੱਜ ਜੋ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਤੂੰ ਮਾੜੇ ਕੰਮ ਨਾ ਕਰ। ਹੁਣ ਆਓ ਆਪਾਂ ਜਾਣਨ ਦੀ ਕੋਸ਼ਿਸ਼ ਕਰੀਏ ਕਿ ਇਹੋ ਜਿਹੇ ਕਿਹੜੇ ਮਾੜੇ ਕੰਮ ਨੇ ਜੋ ਕਿ ਗੁਰੂ ਸਾਹਿਬ ਸਾਨੂੰ ਉਹਨਾਂ ਕੰਮਾਂ ਤੋਂ ਰੋਕ ਰਹੇ ਆ ਔਰ ਨਾਲੇ ਮਾੜੇ ਕੰਮ ਕਹਿ ਰਹੇ ਉਹਨਾਂ ਨੂੰ ਕਿ ਭਾਈ ਇਹ ਚੰਗੇ ਕੰਮ ਨਹੀਂ ਹੈ ਤੇਰੇ ਵਾਸਤੇ। ਇਹ ਮਨੁੱਖਤਾ ਨੂੰ ਕਹਿ ਰਹੇ ਨੇ, ਕੋਈ ਇੱਕ ਦੀ ਗੱਲ ਨਹੀਂ ਹੋ ਰਹੀ ਗੁਰੂ ਪਿਆਰਿਓ, ਇਹ ਸਾਰੀ ਮਨੁੱਖਤਾ ਦੀ ਗੱਲ ਹੋ ਰਹੀ ਹੈ। ਹੁਣ ਇਹ ਕੌਣ ਕਹਿ ਰਹੇ ਨੇ? ਭਗਤ ਕਬੀਰ ਜੀ ਕਹਿ ਰਹੇ ਨੇ, ਜਿਨ੍ਹਾਂ ਨੇ ਆਪ ਇਹ ਕੰਮ ਛੱਡੇ ਨੇ, ਆਪ ਇਹ ਕੰਮ ਕੀਤੇ ਨਹੀਂ।
ਤਾਂ ਜਦੋਂ ਆਪ ਇਹ ਕੰਮ ਕੀਤੇ ਨਹੀਂ ਜੋ ਸਾਨੂੰ ਗੁਰੂ ਸਾਹਿਬ ਰੋਕ ਰਹੇ ਨੇ, ਤਾਂ ਹੀ ਤਾਂ ਗੁਰੂ ਪਿਆਰਿਓ ਫਿਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਇਸ ਬੰਦੇ ਨੂੰ ਸਮਝਾ ਰਹੇ ਨੇ ਕਿ ਤੂੰ ਵੀ ਇਸ ਦਰਜੇ ਤੇ ਪਹੁੰਚ ਸਕਦਾ ਹੈ ਔਰ ਪਹੁੰਚਣ ਵਾਸਤੇ ਹੀ ਆਇਆ ਹੈ। ਪਰ ਗੁਰੂ ਪਿਆਰਿਓ, ਇਹ ਦਰਜਾ ਬੜਾ ਉੱਚਾ ਹੈ, ਬਹੁਤ ਉੱਚਾ ਹੈ। ਤਾਂ ਫਿਰ ਵੀ ਆਪਾਂ ਕੋਸ਼ਿਸ਼ ਕਰੀਏ, ਮੇਰਾ ਮਾਲਕ ਕਿਰਪਾ ਕਰੇ, ਸਾਰੀ ਖੇਡ ਉਹਦੇ ਹੱਥ 'ਚ ਹੈ। ਤਾਂ ਆਪਾਂ ਗੁਰੂ ਪਿਆਰਿਓ ਕੁਛ ਮੇਨ ਮੇਨ ਜੋ ਪੁਆਇੰਟ ਆ ਉਹਨਾਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ। ਕੀ ਕਹਿ ਰਹੇ ਨੇ, ਕਿਹੜੇ ਕੰਮਾਂ ਨੂੰ ਛੱਡਣ ਵਾਸਤੇ ਗੁਰੂ ਸਾਹਿਬ ਇਸ ਬੰਦੇ ਨੂੰ ਸਮਝਾ ਰਹੇ ਨੇ। ਸਤਿਗੁਰ ਕਹਿੰਦੇ ਨੇ ਕਿ ਤੂੰ ਉਸਤਤ ਤੇ ਨਿੰਦਾ, ਉਸਤਤ ਤੇ ਨਿੰਦਾ ਦੋਨੇ ਛੱਡ ਦੇ, ਨਹੀਂ ਕਰਨੀ ਕਿਸੇ ਦੀ। ਇਹਦੀ ਵਿਚਾਰ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਇਹਨੂੰ ਜਾਣ ਲਈਏ ਕਿ ਕਿਹੜੇ ਕੰਮ ਨੇ। ਦੂਸਰਾ ਜੋ ਆਪਾਂ ਪੰਕਤੀਆਂ ਉਚਾਰੀਆਂ ਨੇ, ਲੋਹਾ ਕੰਚਨ ਸਮ ਕਰ ਜਾਣੈ। ਜੇ ਤੂੰ ਉਸ ਪਿਤਾ ਪ੍ਰਮਾਤਮਾ ਦੇ ਵਿੱਚ ਲੀਨ ਹੋਣਾ ਚਾਹੁੰਦਾ ਹੈ ਤੇ ਜਿਹੜਾ ਕੰਚਨ ਭਾਵ ਲੋਹਾ, ਜਿਹੜਾ ਇਹਨਾਂ ਨੂੰ ਲੋਹਾ ਤਾਂ ਬਹੁਤ ਗੁਰੂ ਪਿਆਰੇ ਇੱਕ ਨੀਚੇ ਵਾਲੀ ਚੀਜ਼ ਹੈ, ਕੰਚਨ ਇੱਥੋਂ ਤੱਕ ਗੁਰੂ ਸਾਹਿਬ ਕਹਿ ਰਿਹਾ ਤੂੰ ਇਹ ਸਾਰੇ ਕੰਚਨ ਮਤਲਬ ਸੋਨਾ ਆ ਗਿਆ, ਇਹ ਸੋਨੇ ਦੀ ਗੱਲ ਕਰ ਰਿਹਾ। ਇਹ ਇੱਕ ਲੋਹੇ ਦਾ ਇੱਕ ਦਰਜਾ ਦੇ ਰਿਹਾ ਕਿ ਤੂੰ ਲੋਹ ਸੋਨੇ ਨੂੰ ਲੋਹੇ ਦੇ ਬਰਾਬਰ ਸਮਝ, ਇੱਕ ਲੋਹੇ ਦੇ ਬਰਾਬਰ। ਜਿਵੇਂ ਆਪਾਂ ਲੋਹੇ ਦੀ ਚੀਜ਼ ਨੂੰ ਹੁਣ ਘਰਾਂ ਦੇ ਵਿੱਚ ਕੀ ਆਪਾਂ ਲੋਹੇ ਦੀ ਚੀਜ਼ਾਂ ਵੀ ਘੱਟ ਲਾਉਂਦੇ ਹਾਂ, ਸਟੀਲ ਦੀਆਂ ਲਾਉਂਦੇ ਹਾਂ ਜਾਂ ਹੋਰ ਜੋ ਚਮਕ ਦਮਕ ਵਾਲੀਆਂ ਲਾਉਂਦੇ ਹਾਂ। ਤਾਂ ਇੱਥੇ ਵੀ ਗੁਰੂ ਪਿਆਰਿਓ ਪਿਤਾ ਪਰਮਾਤਮਾ ਕਹਿ ਰਹੇ ਨੇ ਕਿ ਤੂੰ ਸੋਨੇ ਨੂੰ ਲੋਹੇ ਦੇ ਬਰਾਬਰ ਸਮਝ। ਜੇ ਤੂੰ ਲੋਹੇ ਦੇ ਬਰਾਬਰ ਸਮਝੇਗਾ ਤਾਂ ਅੱਗੇ ਆਪਾਂ ਵਿਚਾਰ ਕਰਾਂਗੇ ਕੀ ਕਰੇ ਨੇ। ਪਰ ਇਹ ਸੌਖਾ ਕੰਮ ਨਹੀਂ ਗੁਰੂ ਪਿਆਰਿਓ। ਸਤਿਗੁਰ ਫਰਮਾਨ ਕਰਦੇ ਨੇ ਕਿ ਕੋਈ ਬਿਰਲਾ ਹੀ ਗੁਰਮੁਖ ਹੈ, ਕੋਈ ਬਿਰਲਾ ਮਨੁੱਖ ਹੈ, ਬਿਰਲਾ ਹੀ ਹੋ ਸਕਦਾ ਹੈ ਜਿਹੜਾ ਇਹਨਾਂ ਚੀਜ਼ਾਂ ਨੂੰ ਛੱਡ ਦੇਗਾ। ਕਿਉਂ?
ਕਿਹੜੀ ਕਿਹੜੀ ਚੀਜ਼ਾਂ ਜੋ ਆਪਾਂ ਵਿਚਾਰ ਕੀਤੀ ਹੈ, ਉਹ ਆਪਾਂ ਅੱਗੇ ਵਿਚਾਰ ਕਰਦੇ ਹਾਂ। ਔਰ ਜੇ ਪਰਮਾਤਮਾ ਨਾਲ ਤੂੰ ਮਿਲਾਪ ਕਰਨਾ ਹੈ, ਜ਼ਿਆਦਾਤਰ ਕੀ ਹੈ ਸੰਸਾਰ ਦੇ ਵਿੱਚ ਆਹੀ ਹੈ ਨਾ ਕਿ ਤੈਨੂੰ ਰੱਬ ਨਾਲ ਮਿਲਾ ਦਿੰਦੇ ਹਾਂ। ਰੱਬ ਨੂੰ ਮਿਲਣਾ ਹੈ ਤੁਸੀਂ ਇੱਧਰ ਆ ਜਾਓ, ਰੱਬ ਨੂੰ ਮਿਲਣਾ ਹੈ ਤਾਂ ਫਲਾਨੀ ਸੰਗਤ ਚਲੇ ਜਾਓ, ਰੱਬ ਨੂੰ ਮਿਲਣਾ ਹੈ ਤਾਂ ਤੀਰਥਾਂ 'ਤੇ ਚਲੇ ਜਾਓ, ਰੱਬ ਨੂੰ ਮਿਲਣਾ ਹੈ ਤਾਂ ਹੋਰ ਬਹੁਤ ਸਾਰੇ ਜੋ ਰਸਤੇ ਨੇ ਮੜ੍ਹੀ ਮਸਾਣੀ ਉਹਨਾਂ ਕੰਨੀ ਆਪਣਾ ਆਪ ਖਿੱਚਦੇ ਨੇ। ਪਰ ਜੋ ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਰੱਬ ਨੂੰ ਮਿਲਣਾ ਹੈ ਤਾਂ ਤੈਂ ਆਪਣੀ ਅਵਸਥਾ ਜੋ ਬਣਾਉਣੀ ਹੈ, ਜੇ ਆਪਣੀ ਜਾਣ ਪਛਾਣ ਪਾਉਣੀ ਆ ਤੂੰ ਰੱਬ ਦੇ ਨਾਲ, ਤਾਂ ਫਿਰ ਕਹਿੰਦਾ ਆਹ ਕੁਛ ਹਦਾਇਤਾਂ ਨੇ, ਇਹਨਾਂ 'ਤੇ ਪਹਿਰਾ ਦੇ ਲਾ। ਕਾਮ, ਕ੍ਰੋਧ, ਲੋਭ, ਮੋਹ, ਇਹਨਾਂ ਨੂੰ ਛੱਡ ਕੇ ਤੂੰ ਅੱਗ ਇੱਕ ਰਸਤਾ ਹੈ, ਪਦ ਇੱਕ ਰਸਤਾ ਹੈ, ਤੂੰ ਉਹਨੇ ਉਹਦੀ ਜਾਣਕਾਰੀ ਲੈ, ਉਹ 'ਤੇ ਜਾ ਕੇ ਬੈਠ। ਫਿਰ ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਫਿਰ ਤੈਨੂੰ ਹੋਰ ਜਿਹੜੇ ਰੋਗ ਚਿੰਬੜੇ ਨੇ, ਜਿਹੜੇ ਅੰਦਰ ਤੇਰੇ ਅੰਦਰ ਰੋਗ ਨੇ ਜਿਹੜੇ, ਉਹਨਾਂ ਦੀ ਗੱਲ ਕਰਦੇ ਨੇ। ਰਜਗੁਣ, ਤਮਗੁਣ, ਸਤਗੁਣ, ਇਹ ਜਿਹੜੇ ਗੁਰੂ ਪਿਆਰਿਓ ਆਪਾਂ ਰਜਗੁਣ ਤੇ ਤਮਗੁਣ, ਇਹਨਾਂ ਨੂੰ ਵੀ ਤੂੰ ਛੱਡਣਾ ਪੈਣਾ ਤੈਨੂੰ ਜੇ ਰੱਬ ਨੂੰ ਮਿਲਣਾ ਹੈ ਤਾਂ। ਰਜਗੁਣ, ਸਤਗੁਣ, ਤਮ, ਰਜਗੁਣ, ਤਮਗੁਣ, ਸਤਗੁਣ, ਇਹਨਾਂ ਨੂੰ ਵੀ ਛੱਡਣਾ ਪੈਣਾ ਜੇ ਪਰਮਾਤਮਾ ਨਾਲ ਮਿਲਾਪ ਕਰਨਾ ਹੈ। ਫਿਰ ਹੁਣ ਮਿਲਾਪ ਵਾਸਤੇ ਗੁਰੂ ਪਿਆਰਿਓ ਰਸਤਾ ਕਿਹੜਾ ਹੈ? ਕਹਿੰਦਾ ਜੇ ਤੂੰ ਮਿਲਾਪ ਹੀ ਕਰਨਾ ਹੈ, ਜੇ ਤੂੰ ਇਸ ਸੰਸਾਰ ਦੇ ਵਿੱਚ ਆਇਆ ਹੈ, ਲੋਕ ਤੋਂ ਪਰਲੋਕ ਦੇ, ਪਰਲੋਕ ਤੋਂ ਲੋਕ ਦੇ ਵਿੱਚ ਆਇਆ ਹੈ, ਕਾਹਦੇ ਵਾਸਤੇ ਆਇਆ? ਰੱਬ ਨੂੰ ਮਿਲਣ ਵਾਸਤੇ। ਔਰ ਜੇ ਤੂੰ ਮਿਲਣਾ ਚਾਹੁੰਦਾ ਹੈ, ਜੇ ਤੂੰ ਜਨਮ ਮਰਨ ਕੱਟਣਾ ਚਾਹੁੰਦਾ ਹੈ, ਜੇ ਚੁਰਾਸੀ ਲੱਖ ਜੂਨੀਆਂ 'ਚ ਵਾਪਸ ਨਹੀਂ ਜਾਣਾ ਚਾਹੁੰਦਾ, ਫਿਰ ਤੇਰੇ ਵਾਸਤੇ ਇੱਕ ਰਸਤਾ ਹੈ, ਫਿਰ ਤੇਰੇ ਵਾਸਤੇ ਇੱਕ ਰਸਤਾ ਹੈ, ਤੂੰ ਉਸ ਰਸਤੇ 'ਤੇ ਜਾ ਕੇ ਬੈਠ, ਤੇਰਾ ਮਿਲਾਪ ਹੋ ਜਾਏਗਾ। ਫਿਰ ਜਿਹੜੇ ਬੰਦਾ ਜਿਹੜਾ ਬੰਦਾ ਇਸ ਰਸਤੇ 'ਤੇ ਬੈਠ ਕੇ ਭਗਤੀ ਕਰੇਗਾ ਤੇ ਉਹਦੇ ਵਾਸਤੇ ਵੀ ਕੁਛ ਫਿਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਉਸ ਬੰਦੇ ਨੂੰ ਸੰਸਾਰੀ ਕੋਈ ਤਮਾ ਨਹੀਂ ਰਹਿੰਦੀ। ਸੰਸਾਰੀ ਤੌਰ 'ਤੇ ਕਿਸੇ ਵੀ ਕੰਮ ਦੀ ਤਮਾ ਨਹੀਂ ਰਹਿੰਦੀ, ਨਾ ਉਹਨੂੰ ਤਮਾ ਰਹਿੰਦੀ ਹੈ ਕਿਤੇ ਤੀਰਥਾਂ ਦੀ, ਵਰਤ ਨੇਮ ਦੀ, ਸੱਚ ਸੰਜਮ, ਇਹਨਾਂ ਦੀ ਕੋਈ ਉਹਨਾਂ ਨੂੰ ਤਾਂਘ ਨਹੀਂ ਰਹਿੰਦੀ ਕਿ ਮੈਂ ਉੱਥੇ ਭੱਜ ਕੇ ਜਾਵਾਂ, ਮੈਂ ਉੱਥੇ ਜਾ ਕੇ ਇਸ਼ਨਾਨ ਕਰਾਂ। ਕਿਉਂ ਗੁਰਬਾਣੀ ਦਾ ਫਰਮਾਨ ਹੈ ਕਿ ਤੀਰਥ ਵੱਡਾ ਜਾਂ ਹਰ ਕਾ ਦਾਸ।
ਫਿਰ ਇਹ ਜਦੋਂ ਆਪਾਂ ਸਾਰੀ ਕਹਾਣੀ ਗੁਰੂ ਪਿਆਰੇ ਸਮਝ ਲਾਂਗੇ, ਇਹ ਛੱਡ ਦਾਂਗੇ, ਤਾਂ ਫਿਰ ਅਸੀਂ ਕੀ ਬਣ ਜਾਂਗੇ? ਹਰ ਕਾ ਦਾਸ ਬਣ ਜਾਂਗੇ। ਹੁਣ ਤੀਰਥ ਵੱਡਾ ਜਾਂ ਹਰ ਕਾ ਦਾਸ, ਇਹ ਵੀ ਇੱਕ ਸਵਾਲ ਹੈ। ਹਰ ਕਾ ਦਾਸ ਤੀਰਥਾਂ ਤੇ ਤਾਂ ਇੱਥੇ ਮੇਰਾ ਮਾਲਕ ਹੈਗਾ, ਤੀਰਥ ਵਰਤ ਨੇਮ ਸੱਚ ਸੰਜਮ ਸਦਾ ਰਹੇ ਨਹੀਂ ਕਰਮਾ। ਕਹਿੰਦਾ ਫਿਰ ਤੈਨੂੰ ਕੋਈ ਆਸਾ ਨਹੀਂ ਰਹਿਣੀ, ਤੇਰੇ ਅੰਦਰ ਕੋਈ ਚਾਹਵਾਨ ਨਹੀਂ ਰਹਿਣੀ, ਨਾਸ ਕਾਮ ਹੋ ਜਾਏਗਾ ਤੂੰ ਇਹਨਾਂ ਚੀਜ਼ਾਂ ਨੂੰ। ਭਾਵ ਇਹਨਾਂ ਕਰਮਾਂ ਦੇ ਕਰਨ ਦੀ ਤੇਰੇ ਅੰਦਰ ਚਾਹ ਨਹੀਂ ਰਹਿਣੀ ਕੋਈ। ਕਿਉਂ? ਤੂੰ ਹਰ ਕਾ ਦਾਸ ਹੋ ਗਿਆ, ਤੂੰ ਉਸ ਰਸਤੇ 'ਤੇ ਬੈਠ ਗਿਆ ਜਾ ਕੇ, ਆਪਾਂ ਉਸ ਰਸਤੇ 'ਤੇ ਬੈਠ ਕੇ ਜਾ ਕੇ ਜਿੱਥੇ ਮੇਰਾ ਮਾਲਕ ਕਹਿ ਰਿਹਾ ਕਿ ਉਹ ਰਸਤੇ 'ਤੇ ਬੈਠ ਜਾਏਗਾ, ਤੇਰਾ ਰੱਬ ਨਾਲ ਮਿਲਾਪ ਹੋ ਜਾਣਾ, ਉਸ ਮਾਲਕ ਨਾਲ ਇੱਕ ਹੋ ਜਾਏਗਾ ਤੂੰ। ਹੁਣ ਤ੍ਰਿਸ਼ਨਾ ਦੀ ਗੱਲ ਕਰ ਰਿਹਾ, ਤ੍ਰਿਸ਼ਨਾ ਔਰ ਮਾਇਆ, ਭਰਮ, ਭਰਮਾਂ ਦਾ ਚੱਕਰ, ਇਹ ਸਾਰਾ ਖਤਮ ਹੋ ਜਾਏਗਾ। ਜਦੋਂ ਇਹ ਸਾਰਾ ਖਤਮ ਹੋ ਗਿਆ ਤਾਂ ਗੁਰੂ ਪਿਆਰਿਓ ਗੁਰਬਾਣੀ ਫਰਮਾਨ ਕਰ ਰਹੀ ਹੈ, ਜਹ ਮੰਦਰ ਦੀਪਕ ਪ੍ਰਗਾਸਿਆ ਅੰਧਕਾਰ ਤਾਹਿ ਨਾਸਾ। ਕਹਿੰਦਾ ਜਿਹੜਾ ਅੰਧ ਵਿਸ਼ਵਾਸ ਜਿੰਨੇ ਵੀ ਸੰਸਾਰ ਤੁਰਿਆ ਫਿਰਦਾ ਹੈ, ਹਨੇਰੇ 'ਚ ਤੁਰਿਆ ਫਿਰਦਾ ਹੈ, ਇਹ ਫਿਰ ਅੰਦਰੋਂ ਦੀਵਾ ਜਗ ਜਾਏਗਾ, ਹਨੇਰਾ ਦੂਰ ਹੋ ਜਾਏਗਾ। ਕਿਉਂਕਿ ਗੁਰਬਾਣੀ ਦਾ ਫਰਮਾਨ ਵੀ ਹੈ, ਗੁਰਬਾਣੀ ਇਸ ਜੱਗ ਮੈਂ ਹੈ ਚਾਨਣ ਹੈ, ਇਹ ਰੋਸ਼ਨੀ ਦਿਖਾਉਂਦੀ ਹੈ ਸਾਨੂੰ ਗੁਰੂ ਪਿਆਰਿਓ। ਤਾਂ ਗੁਰੂ ਪਿਆਰਿਓ ਗੁਰੂ ਸਾਹਿਬ ਫਰਮਾਨ ਕਰਦੇ ਨੇ, ਭਗਤ ਜਨ ਕਹਿ ਰਹੇ ਨੇ ਕਿ ਪ੍ਰਭ ਕਾ ਦਾਸ ਬਣ ਜਾਏਗਾ ਤੂੰ, ਜਿਵੇਂ ਕਬੀਰ ਸਾਹਿਬ ਬਣੇ ਬੈਠੇ ਨੇ। ਇਸ ਹਿਰਦੇ ਵਿੱਚ ਨਿਰਭਉ ਪੂ ਪ੍ਰਭੂ ਪ੍ਰਗਟ ਹੋ ਜਾਏਗਾ ਔਰ ਉਹ ਮਨੁੱਖ ਦੀ ਭੜਕਣਾ ਖਤਮ ਹੋ ਜਾਏਗੀ। ਇਹ ਸਾਰੇ ਜਿਹੜਾ ਸ਼ਬਦ ਦਾ ਇਹ ਇਹ ਵਿਚਾਰ ਨੇ, ਸ਼ਬਦ ਦੇ ਵਿਚਾਰ ਨੇ ਇਹ ਸਾਰੇ, ਜਿਹੜਾ ਆਪਾਂ ਸ਼ਬਦ ਅੱਜ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ। ਹੁਣ ਸ਼ੁਰੂਆਤ ਤੋਂ ਆਪਾਂ ਲਈਏ, ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਉਸਤਤ ਨਿੰਦਿਆ ਕੀ ਛੱਡ ਦਾਂਗੇ ਆਪਾਂ? ਨਹੀਂ ਛੱਡੀ ਜਾਂਦੀ। ਉਸਤਤ ਨਿੰਦਿਆ ਦੋਵੇਂ ਤਿਆਗੋ, ਖੋਜੋ ਪਦ ਨਿਰਵਾਨਾ। ਕੀ ਬੰਦਿਆ ਤੂੰ ਛੱਡ ਦੇਗਾ? ਆਪਾਂ ਵੀ ਸ਼ਾਮਲ ਹਾਂ ਉਹ 'ਚ, ਕੀ ਛੱਡ ਸਕਦੇ ਹਾਂ ਅਸੀਂ? ਨਹੀਂ ਛੱਡ ਸਕਦੇ। ਫਿਰ ਅਸੀਂ ਰੱਬ ਨਾਲ ਕਿਵੇਂ ਮਿਲਾਂਗੇ? ਫਿਰ ਅਸੀਂ ਕਿਵੇਂ ਮਿਲ ਸਕਦੇ ਹਾਂ ਪਰਮਾਤਮਾ ਨਾਲ? ਇਹ ਅਸੀਂ ਕਰ ਨਹੀਂ ਸਕਦੇ। ਫਿਰ ਅਸੀਂ ਜਿਹੜਾ ਕਿ ਸੋਨੇ ਦੀ ਗੱਲ ਕਰਦਾ ਹੈ, ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹਨੂੰ ਤਾਂ ਲੋਹੇ ਦੇ ਸਮਾਨ ਸਮਝ ਲੇਗਾ, ਨਹੀਂ ਸਮਝਦਾ, ਨਹੀਂ ਸਮਝਦਾ। ਕੂੜ ਕਾਇਆ ਕੂੜ ਕੱਪੜ ਕੂੜ ਪਹਿਨਣ ਹਾਰ, ਕੂੜ ਸਿਉਣਾ ਕੂੜ ਰੂਪਾ। ਨਹੀਂ ਨਹੀਂ ਛੱਡ ਸਕਦੇ ਨਾ ਅਸੀਂ। ਤਾਂ ਫਿਰ ਮੇਰਾ ਮਾਲਕ ਕਹਿ ਰਿਹਾ ਕਿ ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਕੋਈ ਵਿਰਲਾ ਹੀ ਮਨੁੱਖ ਹੈ, ਵਿਰਲਾ, ਕੋਈ ਵਿਰਲਾ। ਅੱਜ ਦੀ ਡੇਟ ਤਾਂ ਕੋਈ, ਅੱਜ ਦੇ ਸਮੇਂ ਦੇ ਅਨੁਸਾਰ ਤਾਂ ਕੋਈ ਕੋਈ ਵਿਰਲਾ ਜਿਹੜਾ ਹੈਗਾ ਹੈ ਉਹ ਤਾਂ ਨਜ਼ਰ ਨਹੀਂ ਆ ਰਿਹਾ ਕਿਤੇ, ਹੈਗਾ ਲੇਕਿਨ ਨਜ਼ਰ ਨਹੀਂ ਆ ਰਿਹਾ। ਕਿਉਂ? ਉਹ ਆਪਣੀ ਸ਼ੋਅ ਨਹੀਂ ਕਰਦਾ, ਉਹ ਆਪਣੀ ਐਡਵਰਟਾਈਜ਼ ਨਹੀਂ ਕਰਦਾ। ਉਹ ਤਾਂ ਸਿਰਫ ਇੱਕ ਰਸਤੇ 'ਤੇ ਬੈਠਾ ਹੈ ਜਿੱਥੇ ਉਹਦਾ ਰੱਬ ਨਾਲ ਮਿਲਾਪ ਹੋਣਾ ਹੈ ਔਰ ਹੋ ਵੀ ਜਾਂਦਾ ਹੈ। ਹੁਣ ਕਾਮ ਕ੍ਰੋਧ ਲੋਭ ਹੰਕਾਰ ਦੀ ਗੱਲ ਕਰ ਰਿਹਾ ਮੇਰਾ ਮਾਲਕ, ਹੰਕਾਰ ਦੀ ਗੱਲ ਕਰ ਰਿਹਾ ਹੈ। ਇਹ ਕੀ ਨੇ? ਇਹ ਕਾਮ, ਕਾਮ ਮਤਲਬ ਕਾਮ ਕ੍ਰੋਧ ਲੋਭ ਹੰਕਾਰ ਆਦਿਕ ਵਿਕਾਰ, ਮਾੜੇ ਕੰਮ, ਜਿਨ੍ਹਾਂ ਨੂੰ ਗੁਰੂ ਸਾਹਿਬ ਰੋਕਦੇ ਨੇ ਕਿ ਨਹੀਂ ਭਾਈ ਇਹ ਨਾ ਕਰ ਤੂੰ। ਜਿਹੜਾ ਮਨੁੱਖ, ਗੁਰੂ ਸਾਹਿਬ ਕਹਿ ਰਹੇ ਨੇ ਕਿ ਗੁਰੂ ਪਿਆਰਿਓ, ਜਿਹੜਾ ਮਨੁੱਖ ਇਹਨਾਂ ਨੂੰ ਤਿਆਗ ਦਿੰਦਾ ਹੈ ਉਸ ਮਨੁੱਖ ਦਾ ਮੇਰੇ ਮਾਲਕ ਦੇ ਨਾਲ ਮਿਲਾਪ ਹੋ ਜਾਂਦਾ ਹੈ, ਉਸ ਪਰਮਾਤਮਾ ਨਾਲ ਸਾਂਝ ਪੈ ਜਾਂਦੀ ਹੈ। ਹੁਣ ਅੱਜ ਵਿਚਾਰ ਕਰ ਲਿਓ ਆਪਣੇ ਮਨ ਦੇ ਅੰਦਰ ਕਿ ਅਸੀਂ ਇਹ ਕਰ ਸਕਦੇ ਹਾਂ ਸਭ, ਇਹ ਚੀਜ਼ਾਂ ਸਾਡੇ ਅੰਦਰੋਂ ਜਾ ਸਕਦੀਆਂ ਨੇ। ਇਸੇ ਕਰਕੇ ਗੁਰੂ ਸਾਹਿਬ ਕਹਿ ਰਿਹਾ ਜੇ ਤੂੰ ਸਾਂਝ ਪਾਉਣੀ ਆ ਉਸ ਪਿਤਾ ਪਰਮਾਤਮਾ ਦੇ ਨਾਲ, ਰੱਬੀ ਮਿਲਾਪ ਦੀ ਅਵਸਥਾ ਬਣਾਉਣੀ ਹੈ ਤਾਂ ਫਿਰ ਤੈਨੂੰ ਇੱਕ ਰਸਤਾ ਚੁਣਨਾ ਪੈਣਾ, ਇੱਕ ਰਸਤਾ ਜੋ ਆਪਾਂ ਪਹਿਲਾਂ ਵਿਚਾਰ ਮੋਟੇ ਤੌਰ 'ਤੇ ਕਰਕੇ ਗਏ ਹਾਂ, ਅਤੇ ਹੁਣ ਆਪਾਂ ਉਹ ਵਿਚਾਰ ਨੂੰ ਗ੍ਰਹਿ ਨਾ ਕਰਾਂਗੇ ਕਿ ਸਤਿਗੁਰ ਕਹਿ ਰਿਹਾ ਕਿ ਰਜਗੁਣ ਤਮਗੁਣ ਸਤਗੁਣ ਕਹੀਏ, ਇਹ ਤੇਰੀ ਸਭ ਮਾਇਆ। ਹੁਣ ਗੁਰੂ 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 ਪਿਆਰਿਓ, ਹਿਸਾਬ ਲਾ ਲਓ ਕਿ ਅਸੀਂ ਕੀ ਇਹ ਇਹ ਸਾਰੇ ਪੜਾਅ ਪਾਰ ਕਰ ਸਕਦੇ ਹਾਂ? ਸਾਰੇ ਪੜਾਅ ਅਸੀਂ ਪਾਰ ਕਰ ਸਕਦੇ ਹਾਂ? ਕੋਈ ਬਿਰਲਾ। ਹੁਣ ਰਜਗੁਣ ਇਹ ਮਾਇਆ ਦਾ ਉਹ ਗੁਣ ਹੈ ਜੋ ਹੰਕਾਰ ਆਦਿਕ, ਮੋਹ ਤੇ ਹੰਕਾਰ, ਤੇ ਤਮ ਗੁਣ ਉਹ ਗੁਣ ਹੈ ਗੁਰੂ ਪਿਆਰਿਓ, ਤਮ ਗੁਣ ਅੰਦਰ ਅੰਦਰ ਦੀ ਭਾਵਨਾ, ਅੰਦਰ ਦੇ ਜਿਹੜੀ ਅੰਦਰ ਦੀ ਤਮਾ ਹੈ, ਮੇਰਾ ਆਹ ਹੋ ਜੇ, ਮੇਰਾ ਆਹ ਹੋ ਜੇ, ਮੈਨੂੰ ਇੱਥੇ ਨੁਕਸਾਨ ਨਾ ਹੋ ਜੇ। ਔਰ ਸਤਗੁਣ ਮਾਇਆ ਦੇ ਜਿਹੜੇ ਗੁਣ ਨੇ ਗੁਰੂ ਪਿਆਰੇ, ਇਹਨਾਂ ਵਿੱਚੋਂ ਜਿਹੜਾ ਪਹਿਲਾ ਗੁਣ ਹੈ ਜੋ ਭਗਤੀ ਦੀ ਸ਼ੁਰੂਆਤ ਵੱਲ ਲਿਜਾਂਦਾ ਹੈ, ਉਹ ਹੈ ਸਤਗੁਣ, ਸਤੋਗੁਣ, ਸਤਗੁਣ ਕਹਿੰਦੀ। ਕਿਉਂ ਗੁਰਬਾਣੀ 'ਚ ਕਈ ਜਗ੍ਹਾ ਸਤੋ ਸੱਚ ਸੱਸਾ ਤੱਤੇ ਨੂੰ ਹੋੜਾ ਪਾਇਆ, ਕਈ ਜਗ੍ਹਾ ਸੱਸਾ ਤੱਤਾ ਹੀ ਹੈ। ਸਤਗੁਣ ਭਾਵ ਇਹਨਾਂ ਵਿੱਚੋਂ ਜਿਹੜਾ ਪਹਿਲਾ ਗੁਣ, ਉਹਦਾ ਨਤੀਜਾ ਕੀ ਹੈ? ਭਾਵ ਉਹ ਕਿਹੜਾ ਸਤੋਗੁਣ ਦੀ ਗੱਲ ਕਰ ਰਹੇ, ਇਹਦਾ ਦਇਆ, ਦਾਨ, ਖਿਮਾ, ਪ੍ਰਸੰਨਤਾ, ਨਿਮਰਤਾ, ਸ਼ਾਂਤੀ, ਇਹ ਕਿਹੜੇ, ਇਹ ਕੀ ਹੈ? ਆਦਿਕ ਕੰਮ ਨੇ ਗੁਰੂ ਪਿਆਰੇ। ਰੋਜ਼ ਰੋਜ਼ ਇਹ ਕੰਮ ਕਿੱਧਰ ਨੂੰ ਲਿਜਾਂਦੇ ਨੇ? ਧਰਮ ਵੱਲ ਨੂੰ ਲਿਜਾਂਦੇ ਨੇ, ਇਹ ਰੱਬ ਦੇ ਮਿਲਾਪ ਕੰਨੀ ਲਿਜਾਂਦੇ ਨੇ। ਪਰ ਮੇਰੇ ਮਾਲਕ ਨੇ ਕਹਿਤਾ ਕਿ ਇਹ ਵੀ ਜੇ ਤੂੰ ਕਰ ਰਿਹਾ ਹੈ, ਇਹ ਵੀ ਖਤਰੇ ਦੇ ਵਿੱਚ ਹੈ। ਸਤਗੁਣ ਵੀ ਸਤਿਗੁਰ ਨੇ ਫਰਮਾਨ ਕਰ ਦਿੱਤਾ ਕਿ ਰਜਗੁਣ, ਤਮਗੁਣ, ਸਤਗੁਣ ਕਹੀਏ, ਇਹ ਸਭ ਤੇਰੀ ਮਾਇਆ। ਕਿਉਂ ਕਹਿਤਾ ਮਾਇਆ ਇਹਨੂੰ? ਦੋ ਗੁਣ ਤਾਂ ਹੈਗੇ ਆ, ਚਲੋ ਠੀਕ ਹੈ ਕਿ ਇਹ ਮਾੜੇ ਨੇ। ਹੁਣ ਸਤਗੁਣ ਦੇ ਵਿੱਚ ਤਾਂ ਆਪਾਂ ਜੋ ਗੁਣ ਵਿਚਾਰੇ ਨੇ ਕਿ ਕਿਹੜੇ ਕਿਹੜੇ ਆਉਂਦੇ ਨੇ ਇਹਦੇ ਵਿੱਚ, ਇਹਦੇ ਵਿੱਚ ਆਉਂਦੇ ਨੇ ਗੁਣ ਜੋ ਆਪਾਂ ਵਿਚਾਰ ਕੀਤੀ ਹੈ ਕਿ ਜੋ ਦਇਆ ਵੀ ਕਰਦੇ ਹਾਂ, ਪੁੰਨ ਵੀ ਕਰਦੇ ਹਾਂ, ਖਿਮਾ ਜਾਂ ਕਿਸੇ ਤੇ ਦਇਆ ਪੁੰਨ ਦਾਨ ਵੀ ਕਰ ਦਿੰਦੇ ਹਾਂ, ਹੋਰ ਜੋ ਵੀ ਆਪਾਂ ਨਿਮਰਤਾ ਵਾਲੇ ਸ਼ਬਦ ਵਰਤਦੇ ਹਾਂ, ਇਹ ਕੀ ਹੈ? ਸਤ ਗੁਣ ਦੇ ਨੇ। ਫਿਰ ਗੁਰੂ ਸਾਹਿਬ ਨੇ ਇਹ 'ਤੇ ਕਾਂਟਾ ਕਿਉਂ ਮਾਰਤਾ? ਫਿਰ ਗੁਰੂ ਸਾਹਿਬ ਨੇ ਕਿਉਂ ਕਾਂਟਾ ਮਾਰਿਆ ਗੁਰੂ ਪਿਆਰਿਓ ਇਹ 'ਤੇ? ਕਿਉਂਕਿ ਇਹ ਕਰਦੇ ਕਰਦੇ, ਪੁੰਨ ਦਾਨ ਕਰਦੇ ਕਰਦੇ, ਆਦਿ ਤੀਰਥਾਂ 'ਤੇ ਯਾਤਰਾ ਕਰਦੇ ਕਰਦੇ ਧਰਮ ਨੂੰ ਕਮਾਉਣ ਦੇ ਚੱਕਰ 'ਚ ਅਸੀਂ ਹੰਕਾਰ 'ਚ ਆ ਜਾਂਦੇ ਹਾਂ ਕਿ ਮੇਰੇ ਵਰਗਾ ਧਰਮੀ ਕਿਹੜਾ ਹੈ। ਦਾਨ, ਹੁਣ ਦਾਨ ਦੇ ਕੇ ਵੀ ਅਸੀਂ ਕੀ ਕਰਦੇ ਹਾਂ ਗੁਰੂ ਪਿਆਰਿਓ? ਦਾਨ ਦੇ ਕੇ ਵੀ ਉਹ 'ਤੇ ਨਾਂ ਲਿਖਣਾ, ਉਹ 'ਤੇ ਆਪਣੀ ਸੋਹ ਕਰਨੀ। ਇਸੇ ਕਰਕੇ ਮੇਰੇ ਮਾਲਕ ਨੇ ਤੇ ਕਾਂਟਾ ਮਾਰਿਆ ਕਿ ਜੇ ਤੂੰ ਦਾਨ ਕਰਕੇ ਵੀ ਅੰਦਰ ਖਿਆਲ ਰੱਖਦਾ ਕਿ ਮੈਂ ਕੀਤਾ ਹੈ, ਇਸੇ ਕਰਕੇ ਇਹ ਅੰਦਰ ਦੀ ਸੂਖਸ਼ਮ ਹਉਮੈ ਹੈ, ਹੰਕਾਰ ਹੈ।
ਇਸੇ ਕਰਕੇ ਤੇਰਾ ਰੱਬ ਨਾਲ ਮਿਲਾਪ ਨਹੀਂ ਹੋ ਸਕਦਾ। ਇਹ ਤਿੰਨੇ ਗੁਣਾਂ ਨੂੰ ਛੱਡਣਾ ਪੈਣਾ, ਤੀਸਰੇ ਗੁਣਾਂ ਦਾ ਅਸੀਂ ਸਹਾਰਾ ਲੈਣਾ ਹੈ। ਪਰ ਨਾਲ ਨਾਲ ਫਿਰ ਸਾਨੂੰ ਕੀ ਕਰਨਾ ਹੈ? ਨਾਲ ਨਾਲ ਗੁਰੂ ਪਿਆਰਿਓ, ਫਿਰ ਇਹ ਜਿਹੜੇ ਅੰਦਰ ਦੀ ਜਿਹੜੀ ਸਾਡੀ ਭਾਵਨਾ ਹੈ ਜਾਂ ਅੰਦਰ ਦਾ ਸੁਖ ਹਉਮੈ ਆ, ਉਹ 'ਤੇ ਕਾਬੂ ਰੱਖਣਾ ਪੈਣਾ ਸਾਨੂੰ। ਉਹ 'ਤੇ ਕਿਵੇਂ ਕਾਬੂ ਹੋਊਗਾ? ਉਹ 'ਤੇ ਅਸੀਂ ਕਿਵੇਂ ਕਾਬੂ ਪਾ ਸਕਦੇ ਹਾਂ ਗੁਰੂ ਪਿਆਰਿਓ? ਇਹ ਵੀ ਬਹੁਤ ਔਖਾ ਸ਼ਬਦ ਹੈ, ਬਹੁਤ ਔਖਾ ਹੈ, ਕਿਉਂਕਿ ਆਪਾਂ ਵਿਚਾਰ ਕਰੀਏ ਕਿ ਜੋ ਭਗਤ ਜਾਣੇ ਭਗਤ, ਦੋ ਭਗਤਾਂ ਦੀ ਗੱਲ ਆਪਾਂ ਕਈ ਵਾਰ ਪਹਿਲਾਂ ਵੀ ਕਰ ਚੁੱਕੇ ਹਾਂ, ਭਗਤ ਨਾਮਦੇਵ, ਭਗਤ ਤਰਲੋਚਨ ਜੀ। ਹੁਣ ਭਗਤ ਤਰਲੋਚਨ ਦੀ ਸਿਫਾਰਸ਼ ਕੀਤੀ ਸੀ ਨਾਮਦੇਵ ਜੀ ਨੇ ਕਿ ਰੱਬ ਦੇ ਅੱਗੇ ਕਿ ਤੁਸੀਂ ਉਹਨੂੰ ਦਰਸ਼ਨ ਦਿਓ। ਹੁਣ ਇੱਥੇ ਭਗਤ ਤਰਲੋਚਨ ਦੇ ਜੀ ਦੇ ਅੰਦਰ ਭਗਤੀ ਦਾ ਉਹਦੇ ਅੰਦਰ ਹੰਕਾਰ ਸੀ ਕਿ ਮੈਂ ਬਹੁਤ ਸਵੇਰੇ ਉੱਠ ਕੇ ਭਗਤੀ ਕਰਦਾ, ਮੈਂ ਅਗਰਬੱਤੀਆਂ ਲਾਉਣਾ, ਮੈਂ ਜੋਤ ਲਾਉਣਾ, ਪਤਾ ਨਹੀਂ ਕੀ ਕੀ ਕਰਦਾ। ਪਹਿਲਾਂ ਉਹ ਛੁਡਾਇਆ ਸੀ ਉਹਨੇ, ਕਹਿੰਦਾ ਵੀ ਜੇ ਤੇਰਾ ਮਿੱਤਰ ਹੈ, ਜੇ ਤੂੰ ਕਹਿਣਾ ਮੈਂ ਜ਼ਰੂਰ ਦਰਸ਼ਨ ਦਊਂਗਾ ਉਹਨੂੰ, ਪਰ ਉਹਨੂੰ ਕਹਿ ਇਹ ਛੱਡ ਦੇ, ਭਗਤੀ ਦਾ ਹੰਕਾਰ ਛੱਡ ਦੇ ਕਿ ਮੇਰੇ ਤੋਂ ਵੱਡਾ ਕੋਈ ਭਗਤ ਨਹੀਂ ਹੈ, ਤੇ ਸੰਸਾਰ ਦੇ ਵਿੱਚ ਇਹੀ ਸਭ ਤੋਂ ਵੱਡਾ ਰੋਗ ਹੈ। ਦੂਸਰਾ ਇਹ ਸੀ ਕਿ ਜਾਤ ਪਾਤ ਦਾ, ਕੁੱਲ ਦਾ, ਕਿ ਮੈਂ ਉੱਚੀ ਕੁੱਲ ਦਾ। ਆਹ ਚੀਜ਼ਾਂ ਛੱਡਣ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਫਿਰ ਮੈਂ ਦਰਸ਼ਨ ਦੇ ਸਕਦਾ। ਕਿ ਛੱਡ ਸਕਦੇ ਹਾਂ ਅਸੀਂ? ਨਹੀਂ, ਅੱਜ ਨਹੀਂ ਛੱਡ ਸਕਦੇ। ਫਿਰ ਅਸੀਂ ਗੁਰੂ ਪਿਆਰੇ, ਫਿਰ ਅਸੀਂ ਕੀ ਰੱਬ ਨਾਲ ਮਿਲਾਪ ਕਰ ਸਕਦੇ? ਅਸੀਂ ਜਨਮ ਮਰਨ ਕੱਟ ਸਕਦੇ? ਮੁਸ਼ਕਲ ਹੈ, ਮੁਸ਼ਕਲ ਹੈ ਕਿ ਹੁਣ ਦੇ ਦੇਖ ਲਓ ਕਿ ਆਪਾਂ ਕਿੰਨੇ ਕੁ ਵੱਡੇ ਭਗਤ, ਕਿੰਨੇ ਕੁ ਵੱਡੇ ਜਾਂ ਕਿੰਨੇ ਕੁ ਵੱਡੀ ਭਗਤੀ ਕਰਦੇ ਹਾਂ। ਤਾਂ ਇਹ ਸਭ ਗੁਣਾਂ 'ਤੇ ਮੇਰਾ ਮਾਲਕ ਕਾਟਾ ਮਾਰ ਰਿਹਾ ਕਿ ਜੇ ਤੂੰ ਰੱਬ ਨਾਲ ਮਿਲਾਪ ਕਰਨਾ ਹੈ ਤਾਂ ਇੱਕੋ ਇੱਕ ਤਰੀਕਾ ਹੈ। ਉਹ ਕੀ ਹੈ ਕਿ ਵਾਹਿਗੁਰੂ ਗੁਰਮੰਤਰ ਨੂੰ ਜਪ ਜਪ ਕੇ ਜਿਉਂਦੇ ਜੀ ਮਰਨਾ ਸਿੱਖ ਲਾ। ਜਿਉਂਦੇ ਜੀ, ਜਿਉਂਦੇ ਜੀ ਮਰਨਾ ਸਿੱਖ ਲਾ। ਫੇਰ ਤੂੰ ਜਿਉਂਦੇ ਜੀ ਜਦੋਂ ਮਰੇਂਗਾ, ਜਦੋਂ ਵਾਹਿਗੁਰੂ ਗੁਰਮੰਤਰ ਜਾਪ ਕਰੇਂਗਾ, ਕਰਦਾ ਕਰਦਾ ਫਿਰ ਤੂੰ ਉਸ ਰਸਤੇ 'ਤੇ ਬੈਠੇਗਾ ਜਾ ਕੇ ਜਿੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਚੌਥੇ ਪਦ ਕੋ ਜੋ ਨਰ ਚੀਨੈ, ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ।
ਬਹਿ ਜਾ ਫਿਰ ਉੱਥੇ ਜਾ ਕੇ। ਕਿਵੇਂ ਬੈਠੇਗਾ? ਕਈ ਵਾਰੀ ਆਪਾਂ ਵਿਚਾਰ ਕਰ ਚੁੱਕੇ ਹਾਂ ਪਹਿਲੇ। ਗੁਰੂ ਪਿਆਰੇ, ਉਸ ਰਸਤੇ ਤੇ, ਉਸ ਜਗ੍ਹਾ ਤੇ ਜਾਣ ਵਾਸਤੇ ਸਾਨੂੰ ਕਰਨਾ ਪੈਣਾ ਸਿਮਰਨ। ਜਦੋਂ ਅਸੀਂ ਸਿਮਰਨ ਕਰਾਂਗੇ ਤਾਂ ਗੁਰੂ ਪਿਆਰਿਓ ਸਾਡੇ ਅੰਦਰ ਦੀ ਜਨਮ ਜਨਮੰਤਰਾਂ ਦੀ ਮੈਲ ਜਿਹੜੀ ਮਨ ਨੂੰ ਲੱਗੀ ਹੈ, ਉਹ ਹੌਲੀ ਹੌਲੀ ਫਿਰ ਉਤਰਨਾ ਸ਼ੁਰੂ ਹੋ ਜਾਂਦੀ ਹੈ। ਜਦੋਂ ਮਨ ਨਿਰਮਲ ਹੋ ਜਾਂਦਾ ਹੈ, ਜੀਉ ਨਿਰਮਲ ਬਾਹਰੋਂ ਨਿਰਮਲ, ਅੰਦਰੋਂ ਬਾਹਰੋਂ ਫਿਰ ਨਿਰਮਲ ਹੋ ਜਾਂਦਾ ਹੈ, ਫਿਰ ਜਾ ਕੇ ਚੌਥੇ ਪਦ ਤੇ ਬਹਿੰਦਾ ਹੈ ਗੁਰੂ ਪਿਆਰਿਓ। ਕੌਣ? ਕੋਈ ਬਿਰਲਾ ਨਰ, ਕੋਈ ਬਿਰਲਾ ਮਨੁੱਖ, ਕੋਈ ਬਿਰਲਾ ਮਨੁੱਖ ਇਸ ਅਵਸਥਾ ਤੇ ਪਹੁੰਚਦਾ ਹੈ। ਜਿਹੜਾ ਫਿਰ ਪਹੁੰਚ ਜਾਂਦਾ ਹੈ, ਉਹਦਾ ਪ੍ਰਭੂ ਨਾਲ, ਪਿਤਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ, ਉਹ ਉੱਚੀ ਅਵਸਥਾ ਵਾਲਾ ਬਣ ਜਾਂਦਾ ਹੈ ਗੁਰੂ ਪਿਆਰਿਓ। ਫਿਰ ਉਸ ਮਨੁੱਖ ਦੇ ਅੰਦਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਭੱਜ ਦੌੜ ਦੀ ਤਮਾ ਖਤਮ ਹੋ ਜਾਂਦੀ ਹੈ, ਸੰਸਾਰੀ ਉਹਦੀ ਜਿੰਨੀ ਵੀ ਤਮਾ ਹੈ ਸਾਰੀ ਖਤਮ ਹੋ ਜਾਂਦੀ ਹੈ। ਵਰਤ ਤੀਰਥ ਵਰਤ ਨੇਮ ਸੱਚ ਸੰਜਮ ਸਦਾ ਰਹੇ ਨਹੀਂ ਕਾਮਾ। ਭਾਵ ਉਹ ਆਪਣੀਆਂ ਇੰਦਰੀਆਂ ਤੇ ਉਹਨੇ ਕਾਬੂ ਕਰ ਲਿਆ, ਉਹ ਚੌਥੇ ਪਦ ਤੇ ਜਾ ਕੇ ਬੈਠ ਗਿਆ। ਜਦੋਂ ਚੌਥੇ ਪਦ ਤੇ ਜਾ ਕੇ ਬੈਠ ਗਿਆ, ਫਿਰ ਸੰਸਾਰੀ ਜਿਹੜੀ ਤਮਾ ਉਹਦੀ ਸਾਰੀ ਖਤਮ ਹੋ ਜਾਏਗੀ, ਸਾਰੀ ਖਤਮ ਹੋ ਜਾਏਗੀ। ਕਦੋਂ ਹੋਊਗੀ? ਜਦੋਂ ਉਹ ਪ੍ਰਭੂ ਨਾਲ ਮਿਲਾਪ, ਪ੍ਰਭੂ ਦਾ ਸਿਮਰਨ ਕਰੇਗਾ। ਫਿਰ ਅੰਦਰ ਦੀ ਅੰਦਰ ਉਹਦੀ ਮਾਇਆ ਦੀ ਤ੍ਰਿਸ਼ਨਾ ਤੇ ਭੜਕਣਾ ਦੂਰ ਹੋ ਜਾਏਗੀ। ਸਤਿਗੁਰ ਫਰਮਾਨ ਕਰਦੇ ਨੇ ਗੁਰਬਾਣੀ ਦੇ ਅੰਦਰ, ਤ੍ਰਿਸ਼ਨਾ ਔਰ ਮਾਇਆ ਭਰਮ ਚੂਕਾ। ਕਹਿੰਦਾ ਅੰਦਰੋਂ ਸਾਰਾ ਜਿਹਾ ਭਰਮ ਇਹ ਸਾਰਾ ਨਿਕਲ ਜਾਣਾ ਹੈ। ਫਿਰ ਜਦੋਂ ਇਹ ਸਾਰਾ ਨਿਕਲ ਗਿਆ, ਭੜਕਣਾ ਦੂਰ ਹੋ ਗਈ, ਤ੍ਰਿਸ਼ਨਾ ਦੀ ਤ੍ਰਿਸ਼ਨਾ ਦੀ ਭੜਕਣਾ ਦੂਰ ਹੋ ਗਈ, ਤਾਂ ਅੰਦਰ ਜੋਤ ਗੁਰੂ ਪਿਆਰੇ ਸਾਨੂੰ ਫਿਰ ਜਗੇਗੀ ਸਾਡੇ ਅੰਦਰ। ਗੁਰਸਾਖੀ ਜੋਤ ਪ੍ਰਗਟ ਹੋਏ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਾਹਿ ਮੰਦਰ ਦੀਪਕ ਪ੍ਰਗਾਸਿਆ ਅੰਧਕਾਰ ਤਹਿ ਨਾਸਾ। ਫਿਰ ਅੰਦਰੋਂ ਵਿਕਾਰ ਭੱਜ ਜਾਣੇ ਗੁਰੂ ਪਿਆਰਿਓ। ਆਹ ਹੈ ਅਸਲੀ ਜਿਹੜਾ ਰਸਤਾ ਹੈ ਭਗਤੀ ਦਾ। ਹੁਣ ਇਹਦੇ ਵਿੱਚ ਆਪਾਂ ਵਿਚਾਰ ਆਪਣੇ ਆਪ 'ਚ ਕਰ ਲਿਓ। ਜਿਹੜਾ ਵੀ ਮਨੁੱਖ ਇਸ ਕਥਾ ਨੂੰ ਜੋ ਵੀ ਸੁਣਨਾ ਸੁਣੇਗਾ, ਭਾਵ ਪਹਿਲੀ ਗੱਲ ਤਾਂ ਇਸ ਸੰਸਾਰ ਦੇ ਅੰਦਰ ਇਹ ਹਰ ਕੀ ਕਥਾ ਹੈ, ਭਾਵ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਹਰੀ ਦੀ ਕਥਾ ਹੈ, ਬ੍ਰਹਮ ਗਿਆਨ ਹੈ। ਉਹਨੂੰ ਗੁਰੂ ਪਿਆਰੇ ਕੋਈ ਬਿਰਲਾ ਹੀ ਸੁਣਦਾ ਹੈ।
ਕਿਉਂ? ਸਾਡੀ ਆਦਤ ਹੋ ਚੁੱਕੀ ਹੈ ਕਿ ਅਸੀਂ ਦ੍ਰਿਸ਼ਟਮਾਨ ਦੀ ਕਥਾ ਸੁਣਨੀ, ਉਹ 'ਤੇ ਅਸੀਂ ਬੜੇ ਖੁਸ਼ ਹੋ ਜਾਂਦੇ ਹਾਂ। ਤਾਂ ਗੁਰੂ ਪਿਆਰਿਓ, ਫਿਰ ਜੇ ਇਹ ਕਥਾ ਸੁਣ ਕੇ ਸਾਡੇ ਮਨ ਜਾਗ ਪਏ, ਸਾਡੇ ਮਨ ਜਾਗ ਪਏ, ਤਾਂ ਸਾਡਾ ਰੱਬ ਨਾਲ ਮਿਲਾਪ ਹੋ ਜਾਏਗਾ, ਵਰਨਾ ਅਸੀਂ ਚੁਰਾਸੀ ਦੇ ਗੇੜ ਦੇ ਚੱਕਰ 'ਚ ਪਏ ਰਹਾਂਗੇ, ਪਏ ਰਹਾਂਗੇ। ਹਾਂ, ਜਿਹੜੀ ਦ੍ਰਿਸ਼ਮਾ ਦ੍ਰਿਸ਼ਟਮਾਨ ਦੀ ਕਥਾ ਹੈ, ਗੁਰੂ ਘਰ ਆਉਣਾ ਜਾਣਾ ਹੈ, ਤੀਰਥਾਂ 'ਤੇ ਆਉਣਾ ਜਾਣਾ, ਇਹਦਾ ਲਾਭ ਤਾਂ ਮਿਲੂਗਾ। ਇਹ ਨਹੀਂ ਹੈ ਕਿ ਉਹਦਾ ਸਾਨੂੰ ਫਾਇਦਾ ਨਹੀਂ ਮਿਲਣਾ, ਮਿਲ ਫਾਇਦਾ ਤਾਂ ਮਿਲੂਗਾ, ਲਾਭ ਤਾਂ ਜ਼ਰੂਰ ਮਿਲੇਗਾ ਇਹਦਾ। ਉਹ ਕੀ ਲਾਭ ਮਿਲੇਗਾ? ਕਿ ਸਾਨੂੰ ਦੁਬਾਰਾ ਹੋ ਸਕਦਾ ਕਿ ਮਨੁੱਖਾ ਜਨਮ ਮਿਲ ਜੇ, ਔਰ ਇਹ ਜਿਹੜਾ ਤੀਰਥਾਂ 'ਤੇ ਜਾਂ ਹੋਰ ਅਸੀਂ ਧਾਰਮਿਕ ਜੋ ਇੱਧਰ ਛੋਟੇ ਮੋਟੇ ਕੰਮ ਕਰਦੇ ਹਾਂ, ਜਾਂ ਅਸੀਂ ਗੁਰੂ ਪਿਆਰਿਓ ਚੌਥੇ ਪਦ 'ਤੇ ਨਹੀਂ ਬੈਠੇ, ਤਾਂ ਗੁਰੂ ਪਿਆਰਿਓ ਫਿਰ ਸਾਨੂੰ ਕੋਈ ਚੰਗੇ ਘਰਾਣੇ 'ਚ ਭਾਵ ਦੁਬਾਰਾ ਜੂਨੀ ਮਿਲ ਜੇਗੀ। ਆਇਆ ਤਾਂ ਜੂਨੀਆਂ ਦੇ ਵਿੱਚ ਹੈ ਨਾ, ਅਸੀਂ ਕਾਹਦੇ ਵਾਸਤੇ ਆਏ ਹਾਂ? ਜੂਨੀ ਕਟਾਉਣ ਵਾਸਤੇ। ਪਰ ਆ ਗਿਆ ਜੂਨੀ ਦੇ ਵਿੱਚ, ਫੇਰ ਉਹੀ ਚੱਕਰਾਂ 'ਚ ਫੇਰ ਪੈ ਜਾਂਗੇ ਅਸੀਂ, ਫੇਰ ਜੂਨੀ 'ਚ ਪੈ ਜਾਂਗੇ, ਫੇਰ ਚੱਕਰਾਂ 'ਚ ਪੈ ਜਾਂਗੇ। ਤਾਂ ਕਿਉਂ ਨਹੀਂ ਅਸੀਂ ਇਸੇ ਜਨਮ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਫਿਰ ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ? ਕਿਉਂ ਫਿਰ ਇਹ ਜੋ ਸਤਿਗੁਰ ਸਾਨੂੰ ਹਦਾਇਤਾਂ ਕੀਤੀਆਂ ਨੇ, ਕਿਉਂ ਅਸੀਂ ਛੱਡਣ ਦੀ ਹੌਲੀ ਹੌਲੀ ਕੋਸ਼ਿਸ਼ ਕਰੀਏ? ਅਸੀਂ ਆਏ ਹਾਂ ਗੁਰੂ ਪਿਆਰਿਓ ਪਰਮਾਤਮਾ ਨੂੰ ਮਿਲਣ ਵਾਸਤੇ, ਅਸੀਂ ਆਏ ਆਪਣਾ ਜਨਮ ਮਰਨ ਕਟਾਉਣ ਵਾਸਤੇ, ਅਸੀਂ ਚੁਰਾਸੀ ਲੱਖ ਜੂਨੀਆਂ ਤੋਂ ਬਚਣ ਵਾਸਤੇ ਸਾਨੂੰ ਇੱਕ ਮੌਕਾ ਦਿੱਤਾ ਹੈ, ਵਾਰੀ ਦਿੱਤੀ ਹੈ, ਵਕਤ ਆ ਸਾਡਾ, ਸਾਨੂੰ ਇਹ ਉਪਰਾਲਾ ਕਰਨਾ ਚਾਹੀਦਾ ਗੁਰੂ ਪਿਆਰਿਓ। ਕਰਨਾ ਮੇਰੇ ਮਾਲਕ ਨੇ ਆ, ਪਰ ਕੋਸ਼ਿਸ਼ ਤਾਂ ਅਸੀਂ ਕਰੀਏ, ਗੁਰਬਾਣੀ ਨੂੰ ਪੜ੍ਹੀਏ, ਸੁਣੀਏ, ਵਿਚਾਰੀਏ, ਫੇਰ ਹੀ ਅਸੀਂ ਥੋੜ੍ਹਾ ਬੜਾ ਅੱਗੇ ਕਦਮ ਵੱਧ ਸਕਦੇ ਹਾਂ। ਤਾਂ ਇੱਥੋਂ ਤੱਕ ਜੋ ਵੀ ਵਿਚਾਰਾਂ ਮੇਰੇ ਮਾਲਕ ਨੇ ਕਰਵਾਈਆਂ ਨੇ ਗੁਰੂ ਪਿਆਰਿਓ, ਸਤਿਗੁਰ ਬਖਸ਼ਣਹਾਰ, ਸੰਗਤ ਬਖਸ਼ਣਹਾਰ, ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸਤਿਗੁਰ ਬਖਸ਼ਣਹਾਰ ਗੁਰੂ ਪਿਆਰਿਓ, ਬਖਸ਼ ਦੇਣਾ ਜੀ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।